ਤੁਸੀਂ ਪ੍ਰੋ ਪੰਜਾਬ ਨਹੀਂ, ਆਮ ਆਦਮੀ ਪਾਰਟੀ ਚੈਨਲ ਲਿਖ ਦਿਓ। ਆਮ ਆਦਮੀ ਪਾਰਟੀ ਦੀਆਂ ਰੀਲਾਂ ਬਣਾਉਣ ਦਾ ਵੀ ਠੇਕਾ ਯਾਦਵਿੰਦਰ ਕੋਲ ਹੈ। ਅੱਜ ਇੱਕ ਯਾਦਵਿੰਦਰ ਦਾ ਜ਼ੋਰ ਲੱਗਾ ਕਿ ਤੁਸੀਂ ਸਿਆਸਤ ਨੂੰ ਇੰਨਾ ਨੀਵਾਂ ਕਰ ਰਹੇ ਹੋ। ਪ੍ਰੋ ਪੰਜਾਬ ਕਿਸੇ ਕੁੜੀ ਮੁੰਡੇ ਦਾ ਰੌਲਾ ਪੈ ਜੇ, ਕੋਈ ਗੰਦੀ ਵੀਡੀਓ ਚਲਾਉਣੀ ਹੈ, ਉਹ ਤਾਂ ਪੰਜਾਂ ਮਿੰਟਾਂ ਚਲਾ ਦਿੰਦਾ। ਪੰਜਾਬ ਤੇ ਕਿੰਨਾ ਕਰਜ਼ਾ, ਕਦੇ ਪ੍ਰੋ ਪੰਜਾਬ ਨੇ ਚਲਾਈ? ਕਿਉਂਕਿ ਉਹਨਾਂ ਦੀ ਅੱਖਾਂ ਤੇ ਪੈਸੇ ਦਾ ਪਰਦਾ ਪੈ ਚੁੱਕਿਆ ਹੈ। ਇੱਕ ਉਹ ਬੰਦਾ ਜਿਹੜਾ ਇੱਕ ਝੂਠਾ ਇਨਕਲਾਬੀ ਬਣ ਕੇ ਯਾਦਵਿੰਦਰ ਕਿਸਾਨੀ ਅੰਦੋਲਨ 'ਚ ਲੋਕਾਂ ਨੂੰ ਝੂਠ ਮਾਰਿਆ, ਝੂਠੇ ਹੰਝੂ ਲੈ ਕੇ ਆਇਆ, ਮੇਰੇ ਨਾਲ ਜੀ ਧੱਕਾ ਕਰਦੇ ਆ, ਮੈਂ ਜੀ ਪੰਜਾਬ ਦੇ ਮੁੱਦੇ ਚੱਕਿਆ ਕਰੂੰਗਾ। ਹੁਣ ਸਭ ਤੋਂ ਵੱਧ ਵੱਡਾ ਗੋਦੀ ਮੀਡੀਆ ਯਾਦਵਿੰਦਰ ਬਣਿਆ, ਪਿੱਠੂ ਬਣਿਆ ਪਿਆ। ਕਦੇ ਦੁਸ਼ਮਣ ਮਰੇ ਤਾਂ ਖੁਸ਼ੀ ਨਾ ਕਰੀਏ, ਸੱਜਣਾ ਵੀ ਮਰ ਜਾਣਾ। ਯਾਦਵਿੰਦਰ ਜੀ, ਇਹ ਟਾਈਮ ਆਉਂਦਾ ਜਾਂਦਾ ਰਹਿੰਦਾ। ਕਦੇ ਤੁਸੀਂ ਕਾਂਗਰਸੀ ਲੀਡਰਾਂ ਦੇ ਘਰਾਂ ਦੇ ਬਾਹਰ ਘੰਟਾ ਘੰਟਾ ਬਹਿੰਦੇ ਹੁੰਦੇ ਸੀ, ਜਨਾਬ ਇੰਟਰਵਿਊ ਲਈ ਮੌਕਾ ਦੇ ਦਿਓ ਜੀ, ਜਨਾਬ ਇੰਟਰਵਿਊ ਲਈ ਮੌਕਾ ਦੇ ਦਿਓ। ਹੁਣ ਜਲਾਲਾਬਾਦ ਤੋਂ ਭਗਵੰਤ ਮਾਨ ਚੋਣ ਲੜੇ, ਹਾਰੇ, ਸਾਲ ਦਿਸੇ ਨਹੀਂ। ਉਹਦੇ ਬਾਅਦ ਪਾਰਲੀਮੈਂਟ ਦੀਆਂ ਵੀਡੀਓ ਵੀ ਦੇਖੀਆਂ ਵੀ ਕਿੱਦਾਂ ਸ਼ਰਾਬ ਪੀਤੀ ਸੀ, ਪਿੱਛੇ ਡਿੱਗੀ 'ਚ ਸੀਗੇ, ਮੈਨੂੰ ਬੁਲਾਓ ਨਾ, ਮੈਨੂੰ ਕਰੋ ਨਾ। ਹਾਰ ਬਰਦਾਸ਼ਤ ਕਰਨ ਲਈ ਵੀ ਜਾਨ ਚਾਹੀਦੀ ਹੈ। ਔਰ ਰਾਜੇ ਵੜਿੰਗ ਨੇ ਮੀਡੀਆ ਨੂੰ ਨਾਲ ਦੀ ਨਾਲ ਫੇਸ ਕੀਤਾ ਔਰ ਕਬੂਲਿਆ ਵੀ ਅਸੀਂ ਖੜੇ ਹਾਂ ਉਸ ਪਰਸੈਂਟੇਜ ਤੇ, ਠੀਕ ਹੈ, ਗਿੱਦੜਬਾਹਾ ਦੇ ਲੋਕਾਂ ਨੇ ਜੇ ਹਾਰ ਦਿੱਤੀ ਹੈ ਫਿਰ ਵੀ ਅਸੀਂ ਉਹਨਾਂ ਦੇ ਨਾਲ ਖੜੇ ਹਾਂ। ਵਿਕਾਊ ਮੀਡੀਆ ਜਿਹੜਾ ਹਮ ਕਦੇ ਪੰਜਾਬ ਦਾ ਮੁੱਦਾ ਨਹੀਂ ਚੱਕਦਾ, ਗੰਦੀਆਂ ਵੀਡੀਓਜ਼ ਚਲਾ ਕੇ, ਪ੍ਰਮੋਸ਼ਨਾਂ ਲੈ ਕੇ, ਗੰਦੀਆਂ ਐਡਸ ਚਲਾ ਕੇ ਤੇ ਤੁਸੀਂ ਆਪਦੇ ਚੈਨਲ ਨੂੰ ਤਾਂ ਜ਼ਰੂਰ ਪੈਸਾ ਤਾਂ ਜ਼ਰੂਰ ਕਮਾ ਲਓਗੇ, ਪਰ ਯਾਦਵਿੰਦਰ ਜੀ ਅੱਜ ਤੁਹਾਡਾ ਬਾਈਕਾਟ ਕਰਨਾ ਚਾਹੀਦਾ ਇਹੋ ਜਿਹੇ ਚੈਨਲਾਂ ਦਾ ਪੰਜਾਬ ਦੇ ਲੋਕਾਂ ਨੂੰ। ਠੀਕ ਹੈ, ਡਿੰਪੀ ਹੋਣੀ ਜਿੱਤ ਗਏ, ਪਰ ਐਦਾਂ ਦਾ ਤਮਾਸ਼ਾ ਰਾਜੇ ਵੜਿੰਗ ਨੇ ਕਦੀ ਤਿੰਨ ਵਾਰੀ ਜਿੱਤ ਕੇ ਨਹੀਂ ਕੀਤਾ ਜਿੱਦਾਂ ਦਾ ਮਾਹੌਲ ਬਣਾਇਆ ਜਾ ਰਿਹਾ।
ਇੱਕ ਚਰਚਾ ਇਹ ਵੀ ਚੱਲ ਰਹੀ ਹੈ ਕਿ ਕਾਂਗਰਸ ਨੇ ਵੀ ਸਾਥ ਨਹੀਂ ਦਿੱਤਾ ਰਾਜਾ ਵੜਿੰਗ ਦਾ, ਕਾਂਗਰਸ ਦੇ ਵੱਡੇ ਲੀਡਰਾਂ ਨੇ ਵੀ ਅੰਦਰੋਂ ਅੰਦਰ ਰਾਜਾ ਵੜਿੰਗ ਨੂੰ ਠੋਕਿਆ, ਇਹਨੂੰ ਕਿਵੇਂ ਦੇਖਦੇ?
ਉਹ ਲੈਗਜ਼ੀ ਵਾਲੇ ਪਰਿਵਾਰ ਹੁੰਦੇ ਨਾ, ਆਮ ਘਰਾਂ ਦੇ ਮੁੰਡਿਆਂ ਤੋਂ ਜੈਲਸੀ ਬੜੀ ਕਰਦੇ। ਅੱਜ ਸਿੱਧੂ ਨਾਲ ਲੋਕਾਂ ਨੂੰ ਕੀ ਪ੍ਰੋਬਲਮ ਹੋ ਗਈ ਤੁਹਾਡੇ ਨਾਲ? ਇਹੀ ਪ੍ਰੋਬਲਮ ਹੈ ਵੀ ਆਮ ਘਰ ਦਾ ਮੁੰਡਾ ਹੈ, ਐਡਾ ਵਧੀਆ ਅੱਜ ਚੈਨਲ ਖੜਾ ਕਰ ਗਿਆ, ਇਹੀ ਇਹੀ ਰਾਜਨੀਤੀ 'ਚ ਪ੍ਰੋਬਲਮ ਹੈ। ਲੋਕ ਨਾ ਇੰਟਰਟੇਨਮੈਂਟ ਬਹੁਤ ਭਾਲਦੇ ਆ ਸਿੱਧੂ ਸਾਹਿਬ। ਹੁਣ ਲੋਕ ਚਾਹੁੰਦੇ ਕਿ ਰਾਜਾ ਵੜਿੰਗ ਡਾਂਗ ਫੜੇ ਤੇ ਭਗਵੰਤ ਮਾਨ ਦੇ ਸਿਰ 'ਚ ਮਾਰਦੇ, ਇਹ ਤਾਂ ਹੋ ਨਹੀਂ ਸਕਦਾ। ਪੰਜਾਬ ਦੀ ਰਾਜਨੀਤੀ ਨੂੰ ਤੁਸੀਂ ਹਲੀਮੀ ਨਾਲ ਵੀ ਕੀਤਾ ਜਾ ਸਕਦਾ।
ਕੁਝ ਲੋਕ ਆਵਾਜ਼ ਉਠਾ ਰਹੇ ਨੇ ਕਿ ਰਾਜਾ ਵੜਿੰਗ ਨੂੰ ਅਸਤੀਫਾ ਦੇ ਦੇਣਾ ਚਾਹੀਦਾ ਜਾਂ ਰਾਜਾ ਵੜਿੰਗ ਨੂੰ ਪ੍ਰਧਾਨਗੀ ਤੋਂ ਲਾਹ ਦੇਣਾ ਚਾਹੀਦਾ, ਦੋਨੇ ਰਸਤੇ ਅਪਣਾ ਲੈਣੇ ਚਾਹੀਦੇ।
ਇੱਥੇ ਗਿੱਦੜਬਾਹਾ ਦੇ ਵਿੱਚ ਵੀ ਅਕਾਲੀ ਦਲ ਦੇ ਸ਼੍ਰੋਮਣੀ ਕਮੇਟੀ ਦੇ ਜਿਹੜੇ ਮੈਂਬਰ ਸੀ, ਸ਼੍ਰੋਮਣੀ ਕਮੇਟੀ ਦੇ ਜਿਹੜੇ ਵਰਕਰ ਨੇ ਗੁਰਦੁਆਰਿਆਂ 'ਚ ਲੱਗੇ ਆ, ਉਹਨਾਂ ਨੂੰ ਹੁਕਮ ਹੋਇਆ ਕਿ ਆਮ ਆਦਮੀ ਪਾਰਟੀ ਨੂੰ ਵੋਟ ਪਾਉਣੀ ਹੈ।
Lok Awaz Tv ਦੇਖ ਰਹੇ ਹੋ ਤੁਸੀਂ, ਮੈਂ ਮਨਿੰਦਰਜੀਤ ਸਿੱਧੂ। ਪਿਛਲੇ ਦਿਨਾਂ ਤੋਂ ਜਦੋਂ ਤੋਂ ਗਿੱਦੜਬਾਹਾ ਦੇ ਵਿੱਚ ਰਾਜਾ ਵੜਿੰਗ ਦੇ ਪਤਨੀ ਅੰਮ੍ਰਿਤਾ ਵੜਿੰਗ ਹਾਰੇ ਹੈ, ਉਦੋਂ ਤੋਂ ਲਗਾਤਾਰ ਰਾਜਾ ਵੜਿੰਗ ਟਾਰਗੇਟ ਤੇ ਹੈ। ਲਗਾਤਾਰ ਸਵਾਲ ਉੱਠ ਰਿਹਾ ਕਿ ਰਾਜਾ ਵੜਿੰਗ ਨੂੰ ਰਾਜਨੀਤੀ ਦੀ ਉਹ ਸਮਝ ਨਹੀਂ ਹੈ, ਰਾਜਾ ਵੜਿੰਗ ਦਾ ਪੇਚਾ ਹੀ ਪਹਿਲੀ ਵਾਰ ਤਕੜਾ ਪਿਆ ਹੈ ਤੇ ਇਸ ਵਾਰ ਉਹ ਹਾਰ ਗਿਆ। ਤੇ ਬੜੇ ਲੋਕ ਕਹਿ ਰਹੇ ਕਿ ਧੌਣ ਚੋਂ ਕਿੱਲਾ ਨਿਕਲਿਆ, ਬੜੇ ਲੋਕ ਕਹਿ ਰਹੇ ਆਕੜ ਨਿਕਲੀ ਹੈ।
ਕਿ ਵਾਕਿਆ ਹੀ ਅਜਿਹਾ ਹੋਇਆ, ਵਾਕਿਆ ਹੀ ਰਾਜਾ ਵੜਿੰਗ 'ਚ ਜਿਹੜੀ ਆਕੜ ਸੀ ਉਹ ਨਿਕਲ ਗਈ ਹੈ, ਕਿ ਰਾਜਾ ਵੜਿੰਗ ਦੀ ਆਕੜ ਕੱਢਣ ਲਈ ਇਲੈਕਸ਼ਨ ਸੀ? ਇਹ ਸਾਰੇ ਵਿਸ਼ੇ ਤੇ ਗੱਲਬਾਤ ਕਰਾਂਗੇ। ਸਾਡੇ ਨਾਲ ਪੰਜਾਬ ਕਾਂਗਰਸ ਦੇ ਬੁਲਾਰੇ ਰੂਬੀ ਗਿੱਲ ਨੇ, ਉਹਨਾਂ ਨਾਲ ਪਹਿਲਾਂ ਸਵਾਗਤ ਕਰ ਲੈਂਦੇ, ਫਿਰ ਗੱਲਬਾਤ ਕਰਦੇ ਹਾਂ। ਬਾਈ ਸਤਿ ਸ਼੍ਰੀ ਅਕਾਲ।
ਹਾਂ, ਧੰਨਵਾਦ ਜੀ ਸਿੱਧੂ ਸਾਹਿਬ, ਤੁਹਾਡਾ ਚੈਨਲ ਹਮੇਸ਼ਾ ਹੱਕ ਤੇ ਸੱਚ ਦੀ ਆਵਾਜ਼ ਚੱਕਦਾ ਹੈ, ਮੈਨੂੰ ਵੀ ਅੱਜ ਮੌਕਾ ਦਿੱਤਾ, ਤੁਹਾਡਾ ਧੰਨਵਾਦ।
ਗਿੱਲ ਸਾਹਿਬ, ਕਿਵੇਂ ਦੇਖਦੇ ਹੋ, ਮਤਲਬ ਬੀਤੇ ਦਿਨੀ ਰਾਜਾ ਵੜਿੰਗ ਦੀ ਹਾਰ ਹੋਈ ਤਾਂ ਰਾਜਾ ਵੜਿੰਗ ਤੇ ਸਵਾਲ ਉੱਠਣ ਲੱਗੇ ਕਿ ਧੌਣ ਚੋਂ ਕਿੱਲਾ ਨਿਕਲ ਗਿਆ ਰਾਜੇ ਵੜਿੰਗ ਦੇ। ਤੁਹਾਨੂੰ ਕੀ ਲੱਗਦਾ ਵੀ ਇਹ ਇਲੈਕਸ਼ਨ ਧੌਣ ਚੋਂ ਕਿੱਲਾ ਕੱਢਿਆ ਉਹਦੇ ਚੋਂ?
ਦੇਖੋ, ਕਹਿੰਦੇ ਨਾ ਕਿ ਹੱਥ ਨਾ ਪਹੁੰਚੇ ਥੂ ਕੌੜੀ, ਈਗੋ ਨਾਲ ਭਰੇ ਲੋਕ। ਰਾਜਾ ਇੱਕ ਆਮ ਘਰ ਤੋਂ ਉੱਠ ਕੇ ਇੱਥੋਂ ਤੱਕ ਪਹੁੰਚਿਆ, ਤਿੰਨ ਵਾਰ ਐਮ ਐਲ ਏ ਬਣਨਾ, ਐਮ ਪੀ ਬਣਨਾ, ਆਲ ਇੰਡੀਆ ਯੂਥ ਕਾਂਗਰਸ ਦਾ ਪ੍ਰਧਾਨ, ਇੰਨੀ ਛੋਟੀ ਉਮਰ ਦੇ ਵਿੱਚ ਪੰਜਾਬ ਕਾਂਗਰਸ ਦਾ ਪ੍ਰਧਾਨ ਬਣਨਾ, ਜੈਲਸੀ ਫੈਕਟਰ ਹੈ ਜਿਹੜੇ ਉੱਥੋਂ ਤੱਕ ਪਹੁੰਚ ਨਹੀਂ ਸਕਦੇ। ਹੁਣ ਇੱਕ ਇੱਕ ਸਾਰੇ ਲੋਕ ਨਹੀਂ ਕਹਿ ਰਹੇ, ਸਿਰਫ ਇੱਕ ਉਹ ਬੰਦਾ ਜਿਹੜਾ ਇੱਕ ਝੂਠਾ ਇਨਕਲਾਬੀ ਬਣ ਕੇ, ਯਾਦਵਿੰਦਰ, ਮੈਂ ਨਾਮ ਲੈ ਕੇ ਕਵਾਂਗਾ ਕਿ ਪ੍ਰੋ ਪੰਜਾਬ ਚੈਨਲ ਬਣਾਇਆ, ਪਹਿਲਾਂ ਨੈਸ਼ਨਲ ਅਦਾਰੇ 'ਚ ਸੀ, ਕਿਸਾਨੀ ਅੰਦੋਲਨ 'ਚ ਲੋਕਾਂ ਨੂੰ ਝੂਠ ਮਾਰਿਆ, ਝੂਠੇ ਹੰਝੂ ਲੈ ਕੇ ਆਇਆ, ਮੇਰੇ ਨਾਲ ਜੀ ਧੱਕਾ ਕਰਦੇ ਆ, ਮੈਂ ਜੀ ਪੰਜਾਬ ਦੇ ਮੁੱਦੇ ਚੱਕਿਆ ਕਰੂੰਗਾ। ਹੁਣ ਸਭ ਤੋਂ ਵੱਧ ਵੱਡਾ ਗੋਦੀ ਮੀਡੀਆ ਯਾਦਵਿੰਦਰ ਬਣਿਆ, ਪਿੱਠੂ ਬਣਿਆ ਪਿਆ। ਆਮ ਆਦਮੀ ਪਾਰਟੀ ਦੀਆਂ ਰੀਲਾਂ ਬਣਾਉਣ ਦਾ ਵੀ ਠੇਕਾ ਯਾਦਵਿੰਦਰ ਕੋਲ ਹੈ। ਅੱਜ ਇੱਕ ਯਾਦਵਿੰਦਰ ਦਾ ਜ਼ੋਰ ਲੱਗਾ ਕਿ ਤੁਸੀਂ ਸਿਆਸਤ ਨੂੰ ਇੰਨਾ ਨੀਵਾਂ ਕਰ ਰਹੇ ਹੋ। ਤੁਸੀਂ ਅੰਮ੍ਰਿਤਾ ਵੜਿੰਗ ਜੀ ਦੀਆਂ ਉਹ ਵੀਡੀਓਜ਼ ਨੂੰ ਵਾਇਰਲ ਕਿ ਜੀ ਅੰਮ੍ਰਿਤਾ ਵੜਿੰਗ ਹੁਣ ਰੋਟੀਆਂ ਪਕਾਉਣ ਕਰਨਗੇ, ਉਹ ਕਰਨਗੇ, ਕਿ ਤੁਸੀਂ ਇੱਕ ਔਰਤ ਦੀ ਇਹ ਇੱਜ਼ਤ ਕਰਦੇ ਹੋ ਆਪਦੇ ਸਮਾਜ 'ਚ? ਪਰ ਉਹ ਪੰਜਾਬ ਕਿਸੇ ਕੁੜੀ ਮੁੰਡੇ ਦਾ ਰੌਲਾ ਪੈ ਜੇ, ਕੋਈ ਗੰਦੀ ਵੀਡੀਓ ਚਲਾਉਣੀ ਹੈ, ਉਹ ਤਾਂ ਪੰਜਾਂ ਮਿੰਟਾਂ ਚਲਾ ਦਿੰਦਾ। ਪੰਜਾਬ 'ਤੇ ਕਿੰਨਾ ਕਰਜ਼ਾ, ਕਦੇ ਪ੍ਰੋ ਪੰਜਾਬ ਨੇ ਚਲਾਈ ਸਿੱਧੂ ਮੂਸੇਵਾਲੇ ਦੀ ਮੌਤ ਦਾ, ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਦਾ, ਪੰਜਾਬ ਦੇ ਰੋਜ਼ਾਨਾ ਜਿਹੜੇ ਹਾਲਾਤ ਵਿਗੜ ਰਹੇ ਆ, ਜੋ ਵਾਅਦੇ ਕੀਤੇ ਸੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ, ਕਦੇ ਭਗਵੰਤ ਮਾਨ ਨੂੰ ਲਾਹੁਣ ਦੀਆਂ ਗੱਲਾਂ ਕਰਦੇ ਆ, ਕੁਲਤਾਰ ਸੰਧਵਾਂ ਨੂੰ ਬਣਾਉਣ ਦੀਆਂ ਗੱਲਾਂ ਕਰਦੇ ਆ, ਕਦੇ ਉਹ ਮੁੱਦੇ ਚੱਕੇ? ਕਿਉਂਕਿ ਉਹਨਾਂ ਦੀ ਅੱਖਾਂ ਤੇ ਪੈਸੇ ਦਾ ਪਰਦਾ ਪੈ ਚੁੱਕਿਆ। ਸਰਕਾਰ ਬੜੀ ਵੱਡੀ ਡੋਨੇਸ਼ਨ ਦਿੰਦੀ ਹੈ, ਸਰਕਾਰ ਬੜੀ ਵੱਡੀ ਸਪੋਰਟ ਕਰਦੀ ਹੈ ਪ੍ਰੋ ਪੰਜਾਬ ਨੂੰ, ਇਸ ਕਰਕੇ ਯਾਦਵਿੰਦਰ ਦਾ ਰੌਲਾ ਪਿਆ। ਕਹਿੰਦੇ ਦੁਸ਼ਮਣ ਮਰੇ ਤਾਂ ਖੁਸ਼ੀ ਨਾ ਕਰੀਏ, ਸੱਜਣਾ ਵੀ ਮਰ ਜਾਣਾ। ਯਾਦਵਿੰਦਰ ਜੀ, ਇਹ ਟਾਈਮ ਆਉਂਦਾ ਜਾਂਦਾ ਰਹਿੰਦਾ। ਕਦੇ ਤੁਸੀਂ ਕਾਂਗਰਸੀ ਲੀਡਰਾਂ ਦੇ ਘਰਾਂ ਦੇ ਬਾਹਰ ਘੰਟਾ ਘੰਟਾ ਬਹਿੰਦੇ ਹੁੰਦੇ ਸੀ, ਜਨਾਬ ਇੰਟਰਵਿਊ ਲਈ ਮੌਕਾ ਦੇ ਦਿਓ ਜੀ, ਜਨਾਬ ਇੰਟਰਵਿਊ ਲਈ ਮੌਕਾ ਦੇ ਦਿਓ। ਤੁਸੀਂ ਅੱਜ ਕਿਹਨਾਂ ਦੇ ਹੱਥਾਂ 'ਚ ਖੇਡੇ ਹੋ? ਰਾਜਾ ਵੜਿੰਗ ਇੱਕ ਉਹ ਨੌਜਵਾਨ ਹੈ ਜਿਹਨੇ ਸਾਡੇ ਵਰਗੇ ਨੌਜਵਾਨਾਂ ਨੂੰ ਅੱਗੇ ਵਧਣ ਦਾ ਮੌਕਾ ਦਿੱਤਾ, ਹਜ਼ਾਰਾਂ ਨੌਜਵਾਨਾਂ ਨੂੰ ਮੌਕਾ ਦਿੱਤਾ। ਸਾਰੇ ਪੰਜਾਬ ਦੇ ਨੌਜਵਾਨ ਰਾਜੇ ਵੜਿੰਗ ਨੂੰ ਪਿਆਰ ਕਰਦੇ ਆ। ਹਾਰ ਜਿੱਤ ਬਣੀ ਆ, ਬਾਈ ਇਲੈਕਸ਼ਨ ਸੀ, ਕ੍ਰਾਸ VOTING ਹੋਈ, ਬੀਜੇਪੀ ਵੀ ਰਲ ਗਈ, ਹੱਥ ਖੜੇ ਕਰ ਗਈ, ਅਕਾਲੀ ਦਲ ਹੱਥ ਖੜੇ ਕਰ ਗਈ, ਕਾਂਗਰਸ ਨੇ ਆਪੋਜੀਸ਼ਨ ਦਾ ਰੋਲ ਅਦਾ ਕੀਤਾ। ਤੇਰਾਂ ਚੋਂ ਸੱਤ ਐਮਪੀ ਰਾਜੇ ਵੜਿੰਗ ਦੀ ਅਗਵਾਈ 'ਚ ਜਿੱਤੇ। ਜਦੋਂ ਸਾਰੀ ਦੁਨੀਆ ਕਹਿੰਦੀ ਸੀ ਕਾਂਗਰਸ ਮਰ ਗਈ, ਲੀਡਰ ਛੱਡ ਛੱਡ ਕੇ ਭੱਜ ਰਹੇ ਸੀ, ਉਦੋਂ ਰਾਜੇ ਵੜਿੰਗ ਨੇ ਕਾਂਗਰਸ ਖੜੀ ਕੀਤੀ। ਭਾਰਤ ਜੋੜੋ ਯਾਤਰਾ 'ਚ ਕਿਸੇ ਵੱਡੇ ਲੀਡਰ ਨੇ ਸਾਥ ਨਹੀਂ ਦਿੱਤਾ, ਨੌਜਵਾਨਾਂ ਨੇ, ਕਾਂਗਰਸ ਪਾਰਟੀ ਦੇ ਵਰਕਰਾਂ ਨੇ ਰਾਹੁਲ ਗਾਂਧੀ ਦੀ ਭਾਰਤ ਜੋੜੋ ਯਾਤਰਾ ਜਿਹੜੀ ਆ ਕਾਮਯਾਬ ਕੀਤੀ ਤੇ ਉਸ ਤੋਂ ਬਾਅਦ ਕਾਂਗਰਸ ਦਾ ਇੱਕ ਤਕੜਾ ਬੈਕਅਪ ਆਇਆ। ਔਰ ਅੱਜ ਅਸੀਂ ਉਸ ਸਥਿਤੀ ਤੇ ਖੜੇ ਹਾਂ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਸਾਡੇ ਪ੍ਰਧਾਨ ਦੀ ਇੱਕ ਤਾਕਤ ਦੇ ਨਾਲ, ਲੀਡਰਸ਼ਿਪ ਦੀ ਮਦਦ ਦੇ ਨਾਲ ਅਸੀਂ ਸਰਕਾਰ ਬਣਾਵਾਂਗੇ। ਯਾਦਵਿੰਦਰ ਦੇ ਰੌਲਾ ਪਾ ਪਾਉਣ ਨਾਲ, ਵਾਰ-ਵਾਰ ਸੰਘ ਪਾੜਨ ਨਾਲ, ਕਿਉਂਕਿ ਮੈਂ ਡਾਇਰੈਕਟਲੀ ਕਹਿਣਾ ਚਾਹੁੰਦਾ।
ਤੁਸੀਂ ਬੇਵਕੂਫ ਕਾਹਨੂੰ ਬਣਾਉਂਦੇ ਹੋ ਸਾਹਿਬ? ਤੁਸੀਂ ਪ੍ਰੋ ਪੰਜਾਬ ਨਹੀਂ, ਆਮ ਆਦਮੀ ਪਾਰਟੀ ਚੈਨਲ ਲਿਖ ਦਿਓ। ਤੁਸੀਂ ਪੰਜਾਬ ਦਾ ਕੋਈ ਮੁੱਦਾ ਹੀ ਨਹੀਂ ਚੱਕ ਰਹੇ। ਤੁਸੀਂ ਆਪਦੀ ਜੈਲਸੀ, ਆਪਦੀ ਈਗੋ ਨੂੰ ਸੈਟੀਸਫਾਈ ਕਰਨ ਲਈ ਉਹ ਹਾਰ ਗਿਆ ਜਦੋਂ ਤਿੰਨ ਵਾਰੀ ਜਿੱਤਿਆ, ਠੀਕ ਹੈ ਡਿੰਪੀ ਹੋਣੀ ਜਿੱਤ ਗਏ, ਪਰ ਐਦਾਂ ਦਾ ਤਮਾਸ਼ਾ ਰਾਜੇ ਵੜਿੰਗ ਨੇ ਕਦੀ ਤਿੰਨ ਵਾਰੀ ਜਿੱਤ ਕੇ ਨਹੀਂ ਕੀਤਾ ਜਿੱਦਾਂ ਦਾ ਮਾਹੌਲ ਬਣਾਇਆ ਜਾ ਰਿਹਾ ਉਹਨਾਂ ਦੇ ਪਰਿਵਾਰ। ਕੀ ਰਾਜੇ ਵੜਿੰਗ ਦੀ ਧਰਮ ਪਤਨੀ ਤੇ ਰਾਜਾ ਵੜਿੰਗ ਪੰਜਾਬ ਦੇ ਹਜ਼ਾਰਾਂ ਉਹਨਾਂ ਜੋੜਿਆਂ ਦੇ ਲਈ ਇੱਕ ਐਗਜ਼ਾਮਪਲ ਨਹੀਂ ਕਿ ਇੱਕ ਹਸਬੈਂਡ ਵਾਈਫ ਇਕੱਠੇ ਹੋ ਕੇ ਕੰਮ ਕਰਦੇ, ਇੱਕ ਦੂਜੇ ਨੂੰ ਸਪੋਰਟ ਕਰਦੇ ਆ? ਜੇ ਅੰਮ੍ਰਿਤਾ ਵੜਿੰਗ ਨੇ ਵੀਹ ਸਾਲ ਤੋਂ ਸਾਥ ਦਿੱਤਾ, ਗਿੱਦੜਬਾਹਾ ਹਲਕੇ 'ਚ ਵਿਚਰ ਰਹੀ ਹੈ, ਜੇ ਇਲੈਕਸ਼ਨ ਲੜ ਵੀ ਰਿਹਾ, ਤੇ ਇਹਦੇ 'ਚ ਕਿੱਡੀ ਗੱਲ ਹੈ? ਜੇ ਡਾਕਟਰ ਦਾ ਬੱਚਾ ਡਾਕਟਰ ਬਣ ਸਕਦਾ ਹੈ, ਜੇ ਹੋਰ ਪ੍ਰੋਫੈਸ਼ਨ, ਜੇ ਬਿਜ਼ਨਸਮੈਨ ਆਪਦੇ ਜਵਾਕ ਨੂੰ ਬਿਜ਼ਨਸਮੈਨ ਬਣਾਉਂਦਾ ਹੈ, ਕਿ ਪੋਲੀਟੀਸ਼ਨ ਦੇ ਨਾਲ ਸਾਰਾ ਪਰਿਵਾਰ ਸਟਰਗਲ ਨਹੀਂ ਕਰਦਾ? ਜੇ ਉਹਦੇ ਉਹਨਾਂ ਨੇ ਵੀ ਰਾਜਨੀਤੀ ਕਰ ਲਈ ਤੇ ਇਹਦੇ 'ਚ ਕੋਈ ਵੱਡੀ ਗੱਲ ਨਹੀਂ।
ਇਹ ਨਹੀਂ ਲੱਗਦਾ ਮਤਲਬ ਇੱਕ ਮੀਡੀਆ ਨੇ ਤਾਂ ਵਿਸ਼ਲੇਸ਼ਣ ਕਰਨਾ ਹੁੰਦਾ ਹਾਰ ਜਿੱਤ ਦਾ, ਉਸ ਤਰੀਕੇ ਨਾਲ ਹੋ ਰਿਹਾ ਹੋਵੇ, ਤੁਹਾਨੂੰ ਨਾ ਚੰਗਾ ਲੱਗਦਾ ਹੋਵੇ?
ਦੇਖੋ, ਵਿਸ਼ਲੇਸ਼ਣ ਕਰਨ ਦਾ ਮੈਂ ਵੀਡੀਓਜ਼ ਵੀ ਮੇਰੇ ਫੋਨ 'ਚ ਨੇ, ਸਾਰਾ ਪੰਜਾਬ ਦੇਖ ਹੀ ਰਿਹਾ, ਕਿਉਂਕਿ ਦਿਖਾਉਣ ਦੀ ਲੋੜ ਨਹੀਂ। ਇੱਕ ਕਹਿਣਾ ਕਿ ਰਾਜੇ ਨੂੰ ਰਾਜਨੀਤਿਕ ਸਮਝ ਨਹੀਂ, ਰਾਜੇ ਦਾ ਦਾਅ ਲੱਗ ਗਿਆ। ਰਾਜੇ ਨੇ ਪਾਰਲੀਮੈਂਟ 'ਚ ਹਮੇਸ਼ਾ ਵਧੀਆ ਮੁੱਦੇ ਚੱਕੇ, ਐਮਪੀ ਬਣ ਕੇ ਵੀ, ਐਮਐਲਏ ਬਣ ਕੇ ਵੀ, ਬੜੀ ਹਲੀਮੀ ਦੇ ਨਾਲ। ਔਰ ਇਹ ਮੈਂ ਕਹਿਣਾ ਚਾਹੁੰਦਾ ਕਿ ਮੈਂ ਦੇਖੋ ਭਾਵੇਂ ਕਾਂਗਰਸੀ ਹਾਂ, ਪਰ ਮੈਂ ਪ੍ਰਕਾਸ਼ ਸਿੰਘ ਬਾਦਲ ਨੂੰ ਬਹੁਤ ਫੋਲੋ ਕਰਦੇ। ਪੰਜ ਵਾਰ ਪੰਜਾਬ ਦਾ ਮੁੱਖ ਮੰਤਰੀ ਬਣਨਾ ਕੋਈ ਛੋਟੀ ਗੱਲ ਨਹੀਂ, ਠੀਕ ਹੈ, ਅਸੀਂ ਜੋ ਮਰਜ਼ੀ ਗੱਲਾਂ ਕਰੀ ਜਾਈਏ। ਜੇ ਉਹ ਤੋਂ ਬਾਅਦ ਪੰਜਾਬ ਨੂੰ ਇੱਕ ਵੱਡਾ ਸਿਆਸਤਦਾਨ ਮਿਲਿਆ ਜਿਹੜਾ ਲੰਬੀ ਸਿਆਸੀ ਪਾਰੀ ਖੇਡੂਗਾ, ਉਹ ਰਾਜਾ ਵੜਿੰਗ ਹੈ। ਔਰ ਜੋ ਦਿੱਲੀ 'ਚ ਕਾਂਗਰਸ ਪਾਰਟੀ ਦੀ ਹਾਈ ਕਮਾਂਡ ਰਾਜੇ ਵੜਿੰਗ ਦੀ ਇੱਜ਼ਤ ਕਰਦੀ ਹੈ, ਉਹਦੇ 'ਚ ਕੋਈ ਵੀ ਕੋਈ ਦੋ ਰਾਏ ਨਹੀਂ। ਇੱਕ ਇੱਕ ਵਰਕਰ ਨੂੰ ਬਾਈ ਨੇਮ ਜਾਣਨਾ, ਇੰਨੀ ਐਨਰਜੀ, ਰਾਤ ਦੇ ਦੋ ਵਜੇ ਸੌਂ ਕੇ ਪੰਜ ਵਜੇ ਉੱਠ ਕੇ ਫਿਰ ਉਹਨੇ ਵਰਕਰਾਂ ਦੇ ਵਿੱਚ ਹੁੰਦਾ, ਉਹਦੇ 'ਚ ਜੋਸ਼, ਉਹਨੂੰ ਨਸ਼ਾ ਹੀ ਰਾਜਨੀਤੀ ਦਾ, ਲੋਕਾਂ ਦੇ ਕੰਮ ਕਰਨ ਦਾ। ਔਰ ਬਿਲਕੁਲ ਇਹ ਜਿੰਨਾ ਮਰਜ਼ੀ ਇਹੋ ਜਿਹੇ ਲੋਕ ਵਿਕਾਊ ਮੀਡੀਆ ਜਿਹੜਾ ਹਮ ਕਦੇ ਪੰਜਾਬ ਦਾ ਮੁੱਦਾ ਨਹੀਂ ਚੱਕਦਾ, ਗੰਦੀਆਂ ਵੀਡੀਓਜ਼ ਚਲਾ ਕੇ, ਪ੍ਰਮੋਸ਼ਨਾਂ ਲੈ ਕੇ, ਗੰਦੀਆਂ ਐਡਸ ਚਲਾ ਕੇ, ਤੇ ਤੁਸੀਂ ਆਪਦੇ ਚੈਨਲ ਨੂੰ ਤਾਂ ਜ਼ਰੂਰ ਪੈਸਾ ਤਾਂ ਜ਼ਰੂਰ ਕਮਾ ਲਓਗੇ, ਪਰ ਯਾਦਵਿੰਦਰ ਜੀ ਅੱਜ ਤੁਹਾਡਾ ਬਾਈਕਾਟ ਕਰਨਾ ਚਾਹੀਦਾ ਇਹੋ ਜਿਹੇ ਚੈਨਲਾਂ ਦਾ ਪੰਜਾਬ ਦੇ ਲੋਕਾਂ ਨੂੰ, ਜਿਨ੍ਹਾਂ ਨੇ ਕਿ ਇਹੋ ਜਿਹੇ ਮੀਡੀਆ ਨੇ ਕਿੰਨੇ ਲੋਕਾਂ ਦੀ ਜ਼ਿੰਦਗੀ ਖਰਾਬ ਕੀਤੀ। ਅੱਜ ਤੁਹਾਡਾ ਚੈਨਲ ਹੈ, ਤੁਸੀਂ ਹੱਕ ਸੱਚ ਦੇ ਮੁੱਦੇ ਚੱਕਦੇ ਹੋ, ਲੋਕ ਤੁਹਾਨੂੰ ਪਿਆਰ ਕਰਦੇ ਆ। ਸਿੱਧੂ ਸਾਹਿਬ, ਲੋਕ ਆਵਾਜ਼ ਨੂੰ ਲੋਕ ਪਿਆਰ ਕਰਦੇ ਆ, ਪਰ ਅੱਜ ਜੇ ਇਹਨਾਂ ਨੂੰ ਕੰਪੈਰੀਜ਼ਨ ਕਰ ਲਈਏ, ਇਹਨਾਂ ਨੇ ਬਸ ਉਹੀ ਖਬਰਾਂ, ਉਹੀ ਲੋਕਾਂ ਨੂੰ ਜਿਹੜਾ ਕਿ ਭੜਕਾਊ ਚੀਜ਼ਾਂ ਦਿਖਾਉਣੀਆਂ, ਜਿਹਦੇ ਨਾਲ ਮਾਹੌਲ ਖਰਾਬ ਹੁੰਦਾ। ਇਸ ਕਰਕੇ ਇਹੋ ਜਿਹੇ ਲੋਕ ਆਪਦੀ ਰਿਸਪੈਕਟ ਗਵਾ ਚੁੱਕੇ ਆ। ਇਹੋ ਜਿਹੇ ਲੋਕਾਂ ਨੂੰ ਲੋਕ ਮੂੰਹ ਨਹੀਂ ਲਾਉਣਗੇ। ਕੋਈ ਟਾਈਮ ਆਊਗਾ ਜਿਹੜਾ ਇਹ ਤਰਸਿਆ ਕਰਨਗੇ, ਪੰਜਾਹ ਲਾਈਕ ਵੀ ਪੇਜ ਨੂੰ ਨਹੀਂ ਹੋਣਗੇ।
ਅੱਛਾ, ਇੱਕ ਗੱਲ ਇੱਕ ਗੱਲ ਇਹ ਵੀ ਹੈ, ਮਤਲਬ ਜਿਵੇਂ ਤੁਸੀਂ ਕਿਹਾ ਕਿ ਰਾਜਾ ਵੜਿੰਗ ਤੇ ਉਹਨਾਂ ਨੇ ਜਦੋਂ ਸਵਾਲ ਉਠਾਏ ਠਾਏ, ਇੱਕ ਚਰਚਾ ਇਹ ਵੀ ਚੱਲ ਰਹੀ ਹੈ ਕਿ ਕਾਂਗਰਸ ਨੇ ਵੀ ਸਾਥ ਨਹੀਂ ਦਿੱਤਾ ਰਾਜਾ ਵੜਿੰਗ ਦਾ, ਕਾਂਗਰਸ ਦੇ ਵੱਡੇ ਲੀਡਰਾਂ ਨੇ ਵੀ ਅੰਦਰੋਂ ਅੰਦਰ ਰਾਜਾ ਵੜਿੰਗ ਨੂੰ ਠੋਕਿਆ, ਇਹਨੂੰ ਕਿਵੇਂ ਦੇਖਦੇ ਹੋ?
ਦੇਖੋ ਸਿੱਧੂ ਸਾਹਿਬ, ਸਿੱਧੀ ਗੱਲ ਹੈ, ਸਿਆਸਤ ਹਰ ਕਿਤੇ ਹੈ। ਮੈਂ ਮੁੱਕਰਦਾ ਨਹੀਂ, ਕਿਉਂਕਿ ਕੈਮਰੇ ਦੀ ਅੱਖਾਂ ਤੇ ਸਾਹਮਣੇ ਮੁੱਕਰਨਾ ਬਣਦਾ ਨਹੀਂ, ਕਿ ਰਾਜਾ ਵੜਿੰਗ ਇੱਕ ਆਮ ਘਰ ਦਾ ਨੌਜਵਾਨ ਹੈ। ਜਦੋਂ ਇੱਕ ਲੈਗਸੀ ਵਾਲੇ ਵੱਡੇ ਪਰਿਵਾਰ ਹੁੰਦੇ ਆ, ਫਲਾਣੇ ਦਾ ਪਿਤਾ ਮੰਤਰੀ ਰਿਹਾ, ਫਲਾਣੇ ਦੇ ਦਾਦਾ ਕੁਛ ਰਹੇ, ਉਹ ਲੈਗਸੀ ਵਾਲੇ ਪਰਿਵਾਰ ਹੁੰਦੇ ਨਾ, ਆਮ ਘਰਾਂ ਦੇ ਮੁੰਡਿਆਂ ਤੋਂ ਜੈਲਸੀ ਬੜੀ ਕਰਦੇ ਆ। ਅੱਜ ਸਿੱਧੂ ਨਾਲ ਲੋਕਾਂ ਨੂੰ ਕੀ ਪ੍ਰੋਬਲਮ ਹੋਊਗੀ? ਤੁਹਾਡੇ ਨਾਲ ਇਹੀ ਪ੍ਰੋਬਲਮ ਹੈ ਵੀ ਆਮ ਘਰ ਦਾ ਮੁੰਡਾ ਹੈ, ਐਡਾ ਵਧੀਆ ਅੱਜ ਚੈਨਲ ਖੜਾ ਕਰ ਗਿਆ। ਇਹੀ ਇਹੀ ਰਾਜਨੀਤੀ 'ਚ ਪ੍ਰੋਬਲਮ ਹੈ ਕਿ ਰਾਜਾ ਵੜਿੰਗ ਇੱਕ ਨਾਰਮਲ ਫੈਮਿਲੀ ਦਾ, ਇੱਕ ਸਧਾਰਨ ਪਰਿਵਾਰ ਤੋਂ ਆ, ਪਿਓ ਚੌਂਕੀਦਾਰ ਨਹੀਂ ਸੀ, ਛੋਟੀ ਉਮਰ 'ਚ ਮਾਤਾ ਪਿਤਾ ਦਾ ਚਲੇ ਜਾਣਾ, ਆਪਦੇ ਆਪ ਨੂੰ ਸਰਵਾਈਵ ਕਰਨਾ, ਯਾਰ ਕੋਈ ਤਾਂ ਕਲਾ। ਤੁਸੀਂ ਇਹ ਵੇਖੋ, ਸਾਰੇ ਰਲ ਗਏ, ਸਾਰੇ ਰਲ ਗਏ, ਵਿੱਚ ਇਨਕਲੂਡ ਕੋਈ ਸਾਡੇ 'ਚ ਵੀ ਬਲੈਕ ਸ਼ਿਪਸ ਸੀ, ਸਾਡੇ 'ਚ ਵੀ ਕੁਝ ਮਗਰਮੱਛ ਹੋਣਗੇ ਜਿਹੜੇ ਰਲੇ ਹੋਣਗੇ, ਸਾਰੇ ਰਲ ਕੇ ਇੱਕ ਬੰਦੇ ਨੂੰ ਸੱਟਣ ਦੀ ਕੋਸ਼ਿਸ਼ ਕਰਕੇ, ਫਿਰ ਉਹਦੇ 'ਚ ਕੋਈ ਨਾ ਕੋਈ ਕਲਾ ਤਾਂ ਹੈ, ਉਹਦੇ 'ਚ ਕੋਈ ਨਾ ਕੋਈ ਕਾਬਲੀਅਤ ਤਾਂ ਹੈ। ਔਰ ਹਾਰ ਕੇ ਵੀ ਬੰਦਾ ਜਿੱਤਦਾ, ਔਰ ਅਸੀਂ ਹਾਰ ਕੇ ਸਬਕ ਲਵਾਂਗੇ ਔਰ ਵਧੀਆ ਤਰੀਕੇ ਨਾਲ ਸਾਰਾ ਕੁਝ ਜਿਹੜੀ ਅੱਗੇ ਆਉਣ ਵਾਲੇ ਟਾਈਮ 'ਚ ਸਤਾਈ 'ਚ ਸਰਕਾਰ ਕਾਂਗਰਸ ਪਾਰਟੀ ਬਣਾਏਗੀ।
ਕਹਿੰਦੇ ਹਾਰ ਤੋਂ ਬਾਅਦ ਕਈ ਆਵਾਜ਼ਾਂ ਇਹ ਵੀ ਉੱਠ ਰਹੀਆਂ, ਕੁਝ ਲੋਕ ਆਵਾਜ਼ ਉਠਾ ਰਹੇ ਨੇ ਕਿ ਰਾਜਾ ਵੜਿੰਗ ਨੂੰ ਅਸਤੀਫਾ ਦੇ ਦੇਣਾ ਚਾਹੀਦਾ ਜਾਂ ਰਾਜਾ ਵੜਿੰਗ ਨੂੰ ਪ੍ਰਧਾਨਗੀ ਤੋਂ ਲਾਹ ਦੇਣਾ ਚਾਹੀਦਾ, ਦੋਨੇ ਰਸਤੇ ਅਪਣਾ ਲੈਣੇ ਚਾਹੀਦੇ।
ਮੈਂ ਕਹਿੰਦਾ ਜੀ ਛਿਆਸੀ ਪਰਸੈਂਟ ਪੋਲਿੰਗ ਹੋਈ ਸੀ ਦੋ ਹਜ਼ਾਰ ਬਾਈ 'ਚ, ਉਦੋਂ ਪੰਜਾਹ ਹਜ਼ਾਰ ਵੋਟ ਪਈ ਰਾਜਾ ਵੜਿੰਗ ਜੀ ਨੂੰ, ਉਹ ਤੇਰਾਂ ਸੌ ਵੋਟ ਤੇ ਜਿੱਤ ਗਏ।
ਜੀ,
ਹੁਣ ਬਿਆਸੀ ਪਰਸੈਂਟ ਪੋਲਿੰਗ ਹੋਈ, ਹੁਣ ਵੀ ਪੰਜਾਹ ਹਜ਼ਾਰ ਪਈ, ਹੁਣ ਅਸੀਂ ਹਾਰ ਗਏ। ਕਾਂਗਰਸ ਦਾ ਵੋਟ ਬੈਂਕ ਉੱਥੇ ਖੜਾ। ਸੇਮ ਡੇਰਾ ਬਾਬਾ ਨਾਨਕ, ਠੀਕ ਹੈ, ਰਾਜਕੁਮਾਰ ਚੱਬੇਵਾਲ ਚਲਾ ਗਿਆ, ਸਾਡਾ ਕੈਡਰ ਚਲਾ ਗਿਆ, ਬਰਨਾਲੇ ਆਮ ਘਰ ਦਾ ਮੁੰਡਾ ਨੂੰ ਟਿਕਟ ਮਿਲੀ, ਉਹ ਜਿੱਤਿਆ। ਡੇਰਾ ਬਾਬਾ ਨਾਨਕ ਚਾਰ ਪੰਜ ਹਜ਼ਾਰ ਵੋਟ ਦਾ ਫਰਕ ਰਿਹਾ, ਉਹੀ ਉਹੀ ਵੋਟ ਪਰਸੈਂਟ ਸੀ। ਉੱਥੇ ਸੁੱਚਾ ਸਿੰਘ ਲੰਗਾਹ ਨੇ ਸ਼ਰੇਆਮ ਮਦਦ ਦਿੱਤੀ ਅਕਾਲੀ ਦਲ ਨੇ, ਬਿਕਰਮ ਮਜੀਠੀਆ ਉਹਨਾਂ ਨੇ ਉੱਥੇ ਮਦਦ ਕੀਤੀ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਦੀ। ਇੱਥੇ ਗਿੱਦੜਬਾਹਾ ਦੇ ਵਿੱਚ ਵੀ ਅਕਾਲੀ ਦਲ ਦੇ ਸ਼੍ਰੋਮਣੀ ਕਮੇਟੀ ਦੇ ਜਿਹੜੇ ਮੈਂਬਰ ਸੀ, ਸ਼੍ਰੋਮਣੀ ਕਮੇਟੀ ਦੇ ਜਿਹੜੇ ਵਰਕਰ ਨੇ ਗੁਰਦੁਆਰਿਆਂ 'ਚ ਲੱਗੇ ਆ, ਉਹਨਾਂ ਨੂੰ ਹੁਕਮ ਹੋਇਆ ਕਿ ਆਮ ਆਦਮੀ ਪਾਰਟੀ ਨੂੰ ਵੋਟ ਪਾਉਣੀ ਹੈ। ਔਰ ਅੱਠ ਦਿਨ ਪਹਿਲਾਂ ਮਨਪ੍ਰੀਤ ਬਾਦਲ ਬਿਲਕੁਲ ਹੀ ਪ੍ਰਚਾਰ ਨਾ ਨਾ ਦੇ ਬਰਾਬਰ, ਕਿਹੜੇ ਕੌਣ ਕੰਪੇਨਿੰਗ ਕਰ ਰਿਹਾ, ਇਕੱਲੇ ਬਿੱਟੂ ਜੀ ਆਏ ਜਾਂ ਰੂਪਾਨੀ ਸਾਹਿਬ ਆਏ, ਕੋਈ ਕੋਈ ਮੈਂ ਜੇ ਆਪਾਂ ਦੇਖੀਏ ਕਿ ਬੜੀ ਬੀਜੇਪੀ ਨੇ ਧਮਾਕੇਦਾਰ ਕੰਪੇਨਿੰਗ ਕੀਤੀ ਹੋਵੇ, ਉਹ ਤਾਂ ਗੱਲ ਹੀ ਨਹੀਂ ਸੀ, ਕਿਉਂਕਿ ਉਹਨਾਂ ਨੂੰ ਦਿਖ ਰਿਹਾ ਸੀ ਵੀ ਅਸੀਂ ਜਿੱਤਣਾ ਨਹੀਂ, ਪਰ ਉਹਨਾਂ ਦੇ ਦਿਮਾਗ 'ਚ ਇਹ ਸੀ ਵੀ ਅਸੀਂ ਰਾਜੇ ਨੂੰ ਹਰਾਈਏ। ਉਹਦੇ ਚਲੋ ਠੀਕ ਆ, ਉਹ ਕਾਮਯਾਬ ਹੋ ਗਏ, ਪਰ ਅਸੀਂ ਵੋਟ ਪਰਸੈਂਟੇਜ 'ਤੇ ਉੱਥੇ ਹੀ ਖੜ੍ਹੇ ਹਾਂ, ਕੋਈ ਨੁਕਸਾਨ ਨਹੀਂ। ਉਹ ਜਦੋਂ ਪਾਰਟੀ ਕਹੇਗੀ ਟਨਿਓਰ ਪੂਰੀ ਹੋਊਗੀ, ਚਲੋ ਪ੍ਰਧਾਨ ਸਾਰੀ ਉਮਰ ਉਹਨਾਂ ਵੀ ਨਹੀਂ ਰਹਿਣਾ, ਪ੍ਰਧਾਨ ਤਾਂ ਬਦਲਣਾ ਹੀ ਹੈ, ਠੀਕ ਹੈ, ਜਿੰਨਾ ਟਾਈਮ ਪਾਰਟੀ ਦੀ ਮਰਜ਼ੀ ਹੈ ਪਾਰਟੀ ਉਹਨਾਂ ਨੂੰ ਰੱਖੂਗੀ। ਪਰ ਮੈਂ ਸਮਝਦਾ ਕਿ ਇੱਦੂ ਕਾਮਯਾਬ ਪ੍ਰਧਾਨ ਅੱਜ ਕਾਂਗਰਸ ਪਾਰਟੀ ਦਾ ਵਰਕਰ ਮਹਿਸੂਸ ਕਰਦਾ ਕਿ ਇੱਦੂ ਕਾਮਯਾਬ ਪ੍ਰਧਾਨ, ਇੱਦੂ ਕਾਮਯਾਬ ਬੰਦਾ ਜਿਹੜਾ ਇੱਕ ਇੱਕ ਵਰਕਰ ਨੂੰ ਪਹਿਚਾਣਦਾ ਔਰ ਮਰੀ ਵੀ ਕਾਂਗਰਸ 'ਚ ਜਾਣ ਪਾਈ। ਜਦੋਂ ਸਾਰੇ ਪੰਜਾਬ ਦੇ ਸਿਆਸਤਦਾਨ ਬੁੱਧੀਜੀਵੀ ਕਹਿੰਦੇ ਸੀ ਕਾਂਗਰਸ ਖਤਮ, ਕਾਂਗਰਸ ਫਿਨਿਸ਼, ਉਸ ਕਾਂਗਰਸ ਨੂੰ ਪੈਰਾਂ ਸਿਰ ਖੜ੍ਹਾ ਕੀਤਾ, ਤੇਰਾਂ ਚੋਂ ਸੱਤ ਐਮ ਪੀ ਜਿੱਤੇ ਹੈ। ਜੇ ਇੱਕ ਦੋ ਟਿਕਟਾਂ ਦੀ ਗੱਲ ਸੀ ਸ਼ਾਇਦ ਉਹ ਵੀ ਠੀਕ ਹੁੰਦੀਆਂ ਤਾਂ ਸ਼ਾਇਦ ਨੌ ਤੋਂ ਦਸ ਐਮ ਪੀ ਕਾਂਗਰਸ ਪਾਰਟੀ ਜਿੱਤੀ।
ਇੱਕ ਇੱਕ ਇੱਥੇ ਮੈਂ ਹੋਰ ਗੱਲ ਤੁਹਾਡੇ ਨਾਲ ਕਰਨੀ ਹੈ ਕਿ ਜਿਵੇਂ ਕਹਿੰਦੇ ਆ ਕਿ ਰਾਜਾ ਵੜਿੰਗ ਪੰਜਾਬ, ਉੱਥੇ ਇੱਕ ਸਵਾਲ ਉੱਠਿਆ ਕਿ ਸਰਕਾਰ ਨੂੰ ਨਹੀਂ ਘੇਰਦਾ, ਸਰਕਾਰ ਤੇ ਸਵਾਲ ਨਹੀਂ ਕਰਦਾ, ਇਹ ਵੀ ਇੱਕ ਸਵਾਲ ਉੱਠਦਾ ਰਹਿੰਦਾ।
ਦੇਖੋ, ਵਿਧਾਨ ਸਭਾ ਦੇ ਵਿੱਚ ਹਰ ਵਾਰ ਜਿੰਨੇ ਧਰਨੇ ਤੁਸੀਂ ਕੱਢ ਕੇ ਵੇਖ ਲਓ ਰਾਜੇ ਵੜਿੰਗ ਨੇ ਲਾਏ। ਲੋਕ ਨਾ ਇੰਟਰਟੇਨਮੈਂਟ ਬਹੁਤ ਭਾਲਦੇ ਆ ਸਿੱਧੂ ਸਾਹਿਬ। ਹੁਣ ਲੋਕ ਚਾਹੁੰਦੇ ਕਿ ਰਾਜਾ ਵੜਿੰਗ ਡਾਂਗ ਫੜੇ ਤੇ ਭਗਵੰਤ ਮਾਨ ਦੇ ਸਿਰ 'ਚ ਮਾਰਦੇ, ਇਹ ਤਾਂ ਹੋ ਨਹੀਂ ਸਕਦਾ। ਪੰਜਾਬ ਦੀ ਰਾਜਨੀਤੀ ਨੂੰ ਤੁਸੀਂ ਹਲੀਮੀ ਨਾਲ ਵੀ ਕੀਤਾ ਜਾ ਸਕਦਾ। ਠੀਕ ਹੈ, ਰਾਜਾ ਵੜਿੰਗ ਪਹਿਲਾਂ ਅਗਰੈਸਿਵ ਸੀ, ਅੱਜ ਉਹ ਇੱਕ ਜ਼ਿੰਮੇਵਾਰ ਪੋਸਟ ਤੇ ਆ, ਉਹ ਪੰਜਾਬ ਕਾਂਗਰਸ ਦੇ ਪ੍ਰਧਾਨ ਹੈ। ਮੁੱਦਿਆਂ ਨੂੰ ਵੀ ਤੁਸੀਂ ਬਿਆਨ ਦੇ ਸਕਦੇ ਹੋ। ਗਾਲੀ ਗਲੋਚ ਪੰਜਾਬ ਦੀ ਰਾਜਨੀਤੀ ਨੂੰ ਗੰਦਾ ਕਰਨਾ ਇਹ ਸਾਡੀ ਸੰਸਕ੍ਰਿਤੀ ਨਹੀਂ, ਸਾਡੀ ਸੋਚ ਹੀ ਨਹੀਂ ਕਿ ਅਸੀਂ ਇੱਕ ਦੂਜੇ ਨੂੰ ਲੱਚਰਤਾ ਦੇ ਨਾਲ ਬੋਲੀਏ।
ਤੂੰ ਤੜਾਕਾ ਕਰੀਏ। ਜੇ ਮੈਚੁਰ ਪੋਲੀਟੀਸ਼ੀਅਨ ਆਉਣਗੇ, ਐਜੂਕੇਟਡ ਪੋਲੀਟੀਸ਼ੀਅਨ, ਪੰਜਾਬ ਦੀ ਮੁੱਖ ਮੰਤਰੀ ਦੀ ਕੁਰਸੀ ਕੋਈ ਛੋਟੀ ਥੋੜ੍ਹੀ ਹੈ ਕਿ ਪੰਜਾਬ ਦਾ ਮੁੱਖ ਮੰਤਰੀ ਤੂੰ ਤੜਾਕਾ ਕਰਦਾ ਫਿਰੇ, ਜਿਵੇਂ ਕਿ ਭਗਵੰਤ ਮਾਨ ਜੀ ਕਰਦੇ ਆ, ਤੈਨੂੰ ਦੇਖ ਲੂੰ, ਤੈਨੂੰ ਕਰ ਲੂੰ। ਤੇ ਜੇ ਰਾਜੇ ਵੜਿੰਗ ਨੂੰ ਲੋਕ ਲਾਈਕ ਕਿਉਂ ਕਰਦੇ? ਲੁਧਿਆਣੇ ਵਰਗੇ ਸ਼ਹਿਰ ਤੋਂ ਜਿੱਤੇ ਕਿਉਂ? ਪੜ੍ਹਿਆ ਲਿਖੇ ਲੋਕ ਨੇ, ਇੰਡਸਟਰੀ ਏਰੀਆ, ਸਾਰਿਆਂ ਨੂੰ ਪਤਾ ਸੀ ਵੀ ਅੱਗੇ ਵਧਣ ਵਾਲੇ ਹੈ, ਕਿਉਂਕਿ ਜਦੋਂ ਤੁਹਾਡੀ ਜ਼ੁਬਾਨ 'ਚ ਹਲੀਮੀ ਹੈ। ਰਾਜੇ ਵੜਿੰਗ ਨੇ ਬਹੁਤ ਮੁੱਦੇ ਸਰਕਾਰ ਤੋਂ ਚੱਕੇ, ਸਾਰੇ ਧਰਨੇ ਲਾਏ, ਉਹੀ ਨਤੀਜਾ ਸੀ ਸਾਨੂੰ ਪਾਰਲੀਮੈਂਟ 'ਚ ਬਹੁਤ ਵੱਡਾ ਹੁੰਗਾਰਾ ਮਿਲਿਆ, ਵਿਧਾਨ ਸਭਾ 'ਚ ਮਿਲਿਆ। ਸਾਡੀ ਵੋਟ ਪਰਸੈਂਟੇਜ ਉੱਥੇ ਹੀ ਖੜ੍ਹੀ ਹੈ, ਸਾਡੀ ਵੋਟਾਂ ਉੱਥੇ ਹੀ ਸੀਗੀਆਂ। ਜਦੋਂ ਅਕਾਲੀ ਦਲ ਹੱਥ ਖੜ੍ਹੇ ਕਰ ਗਿਆ, ਦੂਜੀਆਂ ਪਾਰਟੀਆਂ ਸਰੈਂਡਰ ਕਰ ਗਈਆਂ ਵੀ ਕਾਂਗਰਸ ਨੂੰ ਸੱਟੀਏ, ਕਾਂਗਰਸ ਨੂੰ ਡੇਗੀਏ, ਉੱਥੇ ਜਿਹੜਾ ਕਿ ਜ਼ਰੂਰ ਨੁਕਸਾਨ ਹੋਇਆ, ਪਰ ਕਾਂਗਰਸ ਪਾਰਟੀ ਪੂਰੀ ਮਜ਼ਬੂਤੀ ਦੇ ਨਾਲ ਖੜ੍ਹੀ ਹੈ।
ਹੁਣ ਕੀ ਲੱਗਦਾ ਰਾਜਾ ਵੜਿੰਗ ਹਾਰ ਤੋਂ ਨਿਰਾਸ਼ ਹੋਣਗੇ? ਮਤਲਬ ਇੱਕ ਇਹ ਵੀ ਲੋਕਾਂ 'ਚ ਹੈ ਕਿ ਬੰਦਾ ਹਾਰ, ਬੰਦੇ ਨੂੰ ਹਾਰ ਤੋੜਦੀ ਹੈ। ਇੱਕ ਆਪਦੀ ਪਤਨੀ ਦੇ ਲਈ ਚੋਣ ਲੜਨੀ, ਪਹਿਲੀ ਵਾਰ ਲੜ ਰਹੀ ਸੀ, ਪਹਿਲੀ ਵਾਰ ਪਤਨੀ ਉਹਨਾਂ ਲਈ ਚੋਣ ਲੜਦੀ ਆਈ ਹੈ, ਪਰ ਪਹਿਲੀ ਵਾਰ ਉਹ ਪਤਨੀ ਲਈ ਚੋਣ ਲੜ ਰਹੀ ਸੀ, ਤਾਂ ਕਿਤੇ ਨਾ ਕਿਤੇ ਉਹ ਚੀਜ਼ ਤੋਂ ਨਿਰਾਸ਼ ਹੋਣਗੇ ਉਹ?
ਮੈਨੂੰ ਬੜੀ ਖੁਸ਼ੀ ਮਿਲੀ ਉਸ ਦਿਨ ਦੇਖ ਕੇ ਕਿ ਰਾਜਾ ਵੜਿੰਗ ਨੇ ਹਾਰ ਨੂੰ ਵੀ ਕਬੂਲਿਆ ਤੇ ਚਿਹਰੇ ਤੇ ਬੜੀ ਮਿੱਠੀ ਜਿਹੀ ਮੁਸਕਰਾਹਟ ਸੀ। ਠੀਕ ਹੈ, ਬੰਦਾ ਭਾਵੁਕ ਵੀ ਹੁੰਦਾ, ਸਾਰੀਆਂ ਚੀਜ਼ਾਂ ਹੁੰਦੀਆਂ। ਹੁਣ ਜਲਾਲਾਬਾਦ ਤੋਂ ਭਗਵੰਤ ਮਾਨ ਚੋਣ ਲੜੇ, ਹਾਰੇ, ਸਾਲ ਦਿਸੇ ਨਹੀਂ। ਉਹਦੇ ਬਾਅਦ ਪਾਰਲੀਮੈਂਟ ਦੀਆਂ ਵੀਡੀਓ ਵੀ ਦੇਖੀਆਂ ਵੀ ਕਿੱਦਾਂ ਸ਼ਰਾਬ ਪੀਤੀ ਸੀ, ਪਿੱਛੇ ਡਿੱਗੀ 'ਚ ਸੀਗੇ, ਮੈਨੂੰ ਬੁਲਾਓ ਨਾ, ਮੈਨੂੰ ਕਰੋ ਨਾ। ਹਾਰ ਬਰਦਾਸ਼ਤ ਕਰਨ ਲਈ ਵੀ ਜਾਨ ਚਾਹੀਦੀ ਹੈ, ਹਾਰ ਬਰਦਾਸ਼ਤ ਕਰਨ ਲਈ ਵੀ ਜਿਗਰਾ ਚਾਹੀਦਾ। ਸਦਾ ਜਿੱਤਾਂ ਵੀ ਨਹੀਂ ਹੁੰਦੀਆਂ, ਸਦਾ ਹਾਰਾਂ ਵੀ ਨਹੀਂ ਹੁੰਦੀਆਂ, ਹਾਰਾਂ ਬਹੁਤ ਕੁਝ ਸਿਖਾਉਂਦੀਆਂ। ਔਰ ਰਾਜੇ ਵੜਿੰਗ ਨੇ ਮੀਡੀਆ ਨੂੰ ਨਾਲ ਦੀ ਨਾਲ ਫੇਸ ਕੀਤਾ ਔਰ ਕਬੂਲਿਆ ਵੀ ਅਸੀਂ ਖੜ੍ਹੇ ਹਾਂ ਉਸ ਪਰਸੈਂਟੇਜ 'ਤੇ। ਠੀਕ ਹੈ, ਗਿੱਦੜਬਾਹਾ ਦੇ ਲੋਕਾਂ ਨੇ ਜੇ ਹਾਰ ਦਿੱਤੀ ਹੈ, ਫਿਰ ਵੀ ਅਸੀਂ ਉਹਨਾਂ ਦੇ ਨਾਲ ਖੜ੍ਹੇ ਹਾਂ। ਪਰ ਇਹ ਲੋਕ ਮਹਿਸੂਸ ਕਰਦੇ ਸੀ ਗਿੱਦੜਬਾਹਾ ਦਾ ਕਿ ਰਾਜਾ ਵੜਿੰਗ ਆਉਣ ਵਾਲਾ ਪੰਜਾਬ ਦਾ ਭਵਿੱਖ ਹੈ। ਔਰ ਇਹ ਗੱਲ ਮੈਂ ਤੁਹਾਡੇ ਕੈਮਰੇ ਸਾਹਮਣੇ ਕਹਿਣਾ ਚਾਹੁੰਦਾ, ਇਹ ਠੀਕ ਹੈ ਕਾਂਗਰਸ ਪਾਰਟੀ ਨੇ ਕਰਨਾ, ਲੀਡਰਾਂ ਨੇ ਕਰਨਾ, ਛੋਟਾ ਮੂੰਹ ਬੜੀ ਬਾਤ, ਮੈਂ ਤਾਂ ਛੋਟਾ ਜਿਹਾ ਇੱਕ ਵਰਕਰ ਹਾਂ, ਪਰ ਰਾਜਾ ਵੜਿੰਗ ਪੰਜਾਬ ਦੀ ਵੱਡੀ ਕੁਰਸੀ 'ਤੇ ਕਦੇ ਨਾ ਕਦੇ ਜ਼ਰੂਰ ਬੈਠੂਗਾ। ਇਹ ਕਲੀਅਰ ਆ। ਜਿਹੜੇ ਕਹੀ ਜਾਣ ਕਿ ਜੋਤਿਸ਼ਾਂ ਨੇ ਦੱਸਿਆ, ਫਲਾਣੇ ਨੇ ਦੱਸਿਆ, ਆਈਡੀਏ ਲਾਈ ਜਾਣ ਸੋਸ਼ਲ ਮੀਡੀਆ 'ਤੇ ਵਿਊ ਲੈਣ ਲਈ, ਉਹਨਾਂ ਦੇ ਆਈਡੀਏ ਬੜੇ ਝੂਠੇ ਹੋਣਗੇ। ਦੂਜੀ ਵਾਰੀ ਕੋਈ ਪੰਚਾਇਤ ਦਾ ਮੈਂਬਰ ਨਹੀਂ ਬਣਨ ਦਿੰਦਾ। ਇੰਨੀ ਵਾਰ ਅੱਗੇ ਵਧਣਾ ਔਰ ਇੱਕ ਲੋਕਾਂ, ਮੈਂ ਸਮਝਦਾ ਕਿ ਆਲ ਇੰਡੀਆ ਦੇ ਜਦੋਂ ਪ੍ਰਧਾਨ ਸੀ, ਪਤਾ ਨਹੀਂ ਨੈਸ਼ਨਲ ਕਿੰਨੇ ਨੌਜਵਾਨਾਂ ਨੂੰ ਇੱਕ ਜਿਹੜੀ ਕਾਂਗਰਸ ਨੂੰ ਨਵੀਂ ਲੀਡਰਸ਼ਿਪ ਦਿੱਤੀ, ਦੇਸ਼ ਦੇ ਲੋਕਾਂ ਨੂੰ ਲੀਡਰਸ਼ਿਪ ਦਿੱਤੀ। ਰਾਜੇ ਦਾ ਇੱਕ ਤਰੀਕਾ ਹੀ ਅਲੱਗ ਸੀਗਾ। ਰਾਜਾ ਵਾਕਈ ਰਾਜਾ, ਇਸ ਗੱਲ 'ਚ ਕੋਈ ਸ਼ੱਕ ਨਹੀਂ, ਉਹਨੂੰ ਲੋਕ ਪਿਆਰ ਕਰਦੇ ਆ। ਜੀ ਜੀ, thank you ਜੀ ਸਿੱਧੂ ਸਾਹਿਬ, ਧੰਨਵਾਦ।
ਬਹੁਤ ਬਹੁਤ ਧੰਨਵਾਦ ਤਾਂ ਗੱਲਬਾਤ ਕੀਤੀ ਕਾਂਗਰਸ ਦੇ ਬੁਲਾਰੇ ਸੀ ਰੂਬੀ ਗਿੱਲ। ਉਮੀਦ ਹੈ ਤੁਹਾਨੂੰ ਗੱਲਬਾਤ ਪਸੰਦ ਆਵੇਗੀ। ਹੋਰ ਇਸ ਤਰੀਕੇ ਦੀ interview ਲਈ ਦੇਖਦੇ ਰਹੋ lok awaz tv.